ਨਿਰੰਕਾਰ ਨੂੰ ਸੱਤ ਕਰ ਕਰਕੇ ਮੰਨ ਲਿਆ, ਉਹਨਾਂ ਵਿਅਕਤੀਆਂ ਦੀ ਫਿਰ ਮਹਿਮਾ ਗਾਈ ਕਹੀ ਨਹੀਂ ਜਾ ਸਕਦੀ। ਕਿਉਂ ਕਿ ਜੋ ਵਿਅਕਤੀ ਪ੍ਰਮਾਤਮਾ ਨੂੰ ਸੱਤ ਕਰਕੇ ਮੰਨਦਾ ਹੈ, ਉਹ ਸੱਤ ਵਿੱਚ ਹੀ ਸਮਾਹਿਤ ਹੋ ਜਾਂਦਾ ਹੈ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਸੋ ਜਨ ਨਾਨਕ ਸੋ ਜਨ ਸਤ ਸਮਾਤਾ। ਉਹ ਸੱਚ ਦੇ ਵਿੱਚ ਹੀ ਸਮਾ ਜਾਂਦਾ ਹੈ, ਸੱਤ ਵਿੱਚ ਹੀ ਅਭੇਦ ਹੋ ਜਾਂਦਾ ਹੈ। ਸੋ ਇਸ ਕਰਕੇ ਗੁਰੂ ਪਿਆਰਿਓ, ਇਹ ਜਿਹੜਾ ਵੇਲਾ ਹੈ, ਇਹ ਜਿਹੜਾ ਸਮਾਂ ਹੈ ਸਾਨੂੰ ਮਿਲਿਆ, ਇਹ ਨਿਰੰਕਾਰ ਦੇ ਨਾਲ, ਪਰਮਾਤਮਾ ਦੇ ਨਾਲ ਇੱਕ ਹੋਣ ਦੇ ਲਈ ਮਿਲਿਆ। ਇਹਨੂੰ ਆਪਾਂ ਆਪਣੇ ਸਮੇਂ ਨੂੰ ਸਫਲਾ ਕਰੀਏ, ਕਿਉਂਕਿ ਹੁਣੇ ਤੁਸੀਂ ਮਹਾਂਪੁਰਸ਼ਾਂ ਦੇ ਕੋਲੋਂ ਨਾਮ ਦੀ ਮਹਿਮਾ ਸ਼ਰਵਣ ਕਰ ਚੁੱਕੇ ਹੋ। ਇਹ ਜਿਹੜਾ ਸਾਨੂੰ ਜਨਮ ਮਿਲਿਆ, ਕੇਵਲ ਤੇ ਕੇਵਲ ਬੰਦਗੀ ਦੇ ਲਈ ਮਿਲਿਆ। 84 ਲੱਖ ਜੂਨੀਆਂ ਦਾ ਸਰਮੌਰ ਇਹ ਸਰੀਰ ਹੈ। ਇਹਦੇ ਅੰਦਰ ਅਸੀਂ ਪਰਮੇਸ਼ਰ ਦੇ ਨਾਮ ਨਾਲ ਜੁੜਾਂਗੇ, ਸੱਤ ਨਾਲ ਜੁੜਾਂਗੇ, ਤਦ ਹੀ ਸਫਲਾ ਹੈ। ਇਹਨੂੰ ਦੱਸਿਆ ਗਿਆ ਹੈ, ਸਾਧਨ ਧਾਮ ਮੋਕਸ਼ ਕਾ ਦੁਆਰਾ, ਪਾਏ ਲਗੇ ਪਰਲੋਕ ਸਵਾਰਾ। ਇਹ ਮੋਕਸ਼ ਦਾ ਦਰਵਾਜ਼ਾ ਹੈ। ਇਸ ਦਰਵਾਜ਼ੇ ਤੇ ਅਸੀਂ ਆ ਕਰਕੇ ਨਿਰੰਕਾਰ ਦੇ ਨਾਲ, ਪ੍ਰਮਾਤਮਾ ਦੇ ਨਾਲ ਇੱਕ ਹੋਣਾ ਹੈ। ਅਗਰ ਇਹਦੇ ਤੋਂ ਅਸੀਂ ਇੱਕ ਨਾ ਹੋ ਸਕੇ ਤੇ ਫਿਰ ਕੋਈ ਗੱਲ ਬਣਨੇ ਵਾਲੀ ਨਹੀਂ। ਮਹਾਰਾਜ ਕਹਿੰਦੇ ਨੇ, ਸਾਡਾ ਖਾਧਾ ਹੋਇਆ, ਪਹਿਨਿਆ ਹੋਇਆ, ਕੀਤੇ ਹੋਏ ਕਰਮ ਤਦ ਹੀ ਸਫਲੇ ਨੇ ਜੇ ਸਾਡੇ ਅੰਦਰ ਪਰਮਾਤਮਾ ਦਾ ਨਾਮ ਹੈ। ਜੇ ਪਰਮੇਸ਼ਰ ਦਾ ਨਾਮ ਸਾਡੇ ਅੰਦਰ ਨਹੀਂ, ਸਾਡਾ ਖਾਧਾ ਹੋਇਆ, ਪਹਿਨਿਆ ਹੋਇਆ, ਇਹ ਸਾਰੇ ਦਾ ਸਾਰਾ ਬੇਕਾਰ ਚਲਿਆ ਜਾਂਦਾ ਹੈ। ਜਿਵੇਂ ਹੁਣੇ ਤੁਸੀਂ ਸ਼ਰਵਣ ਕਰ ਚੁੱਕੇ ਹੋ ਕਿ ਸਾਡੇ ਵਾਲੇ ਸਾਰੇ ਕਰਮ ਪਸ਼ੂ ਦੀ ਤਰ੍ਹਾਂ ਹੈ। ਆਹਾਰਾ ਨਿੰਦਰਾ ਭਇਆ ਮੈਥੁਨਾਨੀ ਸਮਾਨਿਆ ਮੈਂ ਤਮ ਪਸ਼ੂ ਵਿਰ ਨਰਾਣਾਮ ਗਿਆਨਮ ਨਰਾਣਾਮ ਅਧਿਕੋ ਵਿਸ਼ੇਸ਼ੋ ਗਿਆਨੇ ਲੀਨਾ ਪਸ਼ੂ ਹੀ ਸਮਾਨਾ। ਹੁਣੇ ਤੁਸੀਂ ਮਹਾਂਪੁਰਸ਼ਾਂ ਤੋਂ ਸ਼ਰਵਣ ਕੀਤਾ ਕਿ ਗਿਆਨ ਤੋਂ ਬਗੈਰ ਜਿਹੜਾ ਜੀਵਨ ਹੈ, ਉਹ ਪਸ਼ੂਆਂ ਵਰਗਾ ਹੈ। ਸੋ ਇਸ ਕਰਕੇ ਇਹ ਜਿਹੜਾ ਸਾਨੂੰ ਜੀਵਨ ਮਿਲਿਆ, ਇਹ ਨਿਰੰਕਾਰ ਦੇ ਨਾਲ, ਪਰਮਾਤਮਾ ਦੇ ਨਾਲ ਇੱਕ ਹੋਣੇ ਦੇ ਲਈ ਮਿਲਿਆ। ਸਾਹਿਬਾਂ ਨੇ ਸ਼ਬਦ ਉਚਾਰਨ ਕੀਤੇ ਨੇ, ਸਤਿਗੁਰੂ ਦੱਸਦੇ ਨੇ, ਤ੍ਰਿਗ ਤ੍ਰਿਗ ਖਾਇਆ।